ਸੰਪਰਕ 'ਚ ਵੀੜ ਆ ਨਾ,
ਹੂੰ
ਰੋਡ ਦੀ ਅਸੀਂ ਗੱਲ ਕਰਦੇ ਹਾਂ।
ਉਹਨਾਂ ਨੂੰ ਰਕਾ ਲਓ, ਥੋੜਾ ਜਿਹਾ ਉਹਨਾਂ ਨੂੰ ਰਕਾ ਲਓ।
ਅੱਛਾ
ਤੇ ਜਿਹੜਾ ਮੈਂ ਕੋਈ ਐਡੀ ਸਾਨੂੰ ਮੈਂ ਸੌਦੇ ਦੀ ਕੋਈ ਜ਼ਰੂਰਤ ਨਹੀਂ ਗੀ। ਜਿਹੜੇ ਲੋਕ ਵਿਚਾਰੇ ਬਾਅਦ ਚ ਪਾਣੀ ਲੱਥੂਗਾ, ਉਹਨਾਂ ਦੀ ਕੋਈ ਕਣਕ ਬਚਾ ਦਿਓ, ਕੋਈ ਉਹਨਾਂ ਨੂੰ ਡੀਜ਼ਲ ਪਵਾ ਦਿਓ, ਉਹਨਾਂ ਦੀ ਇਸ ਤਰੀਕੇ ਨਾਲ ਮਦਦ ਕੀਤੀ ਜਾਵੇ।
ਅੱਛਾ ਅੱਛਾ
ਦੂਜਾ ਰਾਸ਼ਨ ਤੇ ਬਹੁਤ ਜ਼ਿਆਦਾ ਲੋਕਾਂ ਕੋਲ ਜਮ੍ਹਾਂ ਹੋ ਗਿਆ।
ਰਾਸ਼ਨ ਤਾਂ ਬੇਕਾਰ ਆ ਰਿਹਾ ਵਾ, ਕਿਉਂਕਿ ਇੰਨਾ ਜ਼ਿਆਦਾ ਲੋਕ ਬਸ ਖੜ ਖੜ ਕੇ ਘਰਾਂ 'ਚ ਇਕੱਠਾ ਕਰ ਰਹੇ, ਜਿਨ੍ਹਾਂ ਨੂੰ ਰੁਪਈਏ ਦੀ ਜ਼ਰੂਰਤ ਨਹੀਂ ਹੈਗੀ।
ਹੂੰ
ਸਿਰਫ ਕੀ ਕਰਦੇ ਆ, ਮੰਨ ਲਓ ਰੋਡਾਂ ਤੇ ਖੜੇ ਆ, ਉਹ ਆਣ ਕੇ ਕੋਈ ਇੱਧਰ ਟਰਾਲੀ ਮਗਰ ਭੱਜ ਜਾਂਦੇ, ਕੋਈ ਇੱਧਰ, ਉਹ ਪਿੰਡ ਦੀ ਵੀ ਬੇਇੱਜ਼ਤੀ ਕਰ ਰਹੇ ਆ।
ਰੋਡਾਂ ਤੇ ਆਣ ਕੇ ਖੜੇ ਨੇ ਸਾਰੇ।
ਤੁਸੀਂ ਅੰਦਰੋਂ ਆਪਣੇ ਖੇਤਾਂ 'ਚ ਆਏ ਤੁਸੀਂ?
ਤੇ ਬਾਹਰ
ਸਾਡਾ ਖੇਤ ਤੇ ਬੈਕਾਂ ਤੇ ਬੈਠੇ ਹੋਏ ਆ ਅਸੀਂ ਡੇਰਿਆਂ ਦੇ ਉੱਤੇ।
ਹੁਣ ਬਾਹਰ ਨਿਕਾਤੇ ਆਏ ਫਿਰ?
ਭਾਈ
ਬਾਅਦ ਤੇ ਇਹਨਾਂ ਨੇ ਪਾਣੀ ਲੰਘ ਕੇ ਆਏ ਆ ਡੰਡੇ ਦੇ ਸਹਾਰੇ ਨਾਲ।
ਆ ਡੰਡਿਆਂ ਦੇ ਸਹਾਰੇ ਨਾਲ ਆਏ ਜੀ।
ਕਿੰਨੇ ਘਰ ਤੁਹਾਡੇ?
ਸਾਡੇ ਘਰ ਇੱਥੋਂ ਹੈਗੇ ਆ ਡੇਢ ਕਿਲੋਮੀਟਰ ਹੈ, ਕਿਲੋਮੀਟਰ ਪਿੱਛੇ ਸਾਡੇ
ਕਿੰਨੇ ਘਰ ਆ ਤੁਹਾਡੇ?
ਉੱਤੇ ਸੌ ਦੇ
ਪੰਜੀ ਤੀਹ ਘਰ ਤੋਂ ਪਲੱਸ ਆ ਜਿਹੜੇ।
ਤੁਹਾਡੇ ਕੋਲ ਮੱਛਰਦਾਨੀ ਹੈਗੀ ਤੁਹਾਡੇ ਕੋਲ?
ਬਾਕੀ ਮੱਛਰਦਾਨੀਆਂ ਕੁਝ ਕੋ ਹੈਗੀਆਂ, ਕੁਝ ਕੋ ਨਹੀਂ ਹੈਗੀਆਂ।
ਅਸੀਂ ਲੈ ਆਏ ਜੀ ਅੰਦਰ ਅੰਦਰ ਮੱਛਰਦਾਨੀ ਦਵਾਈ ਲੈਣੀ ਦਵਾਈ ਲੈ ਲਿਓ ਓਡੋਮੋਸ।
ਬਾਕੀ ਦਵਾਈ ਤਾਂ ਮਿਲ ਰਹੀ ਆ, ਚਲੋ ਮੈਡੀਸਨ ਆਪਣੇ ਕੋਲੋਂ ਅਸੀਂ ਲਿਆਂਦਾ।
ਬਾਕੀ ਸਾਰੇ ਇਹ ਬਾਕੀ ਸਾਰੀਆਂ ਸਹੂਲਤਾਂ, ਸਾਰਾ ਸਮਾਨ ਹੈਗਾ ਸਰ।
ਸਾਨੂੰ ਜ਼ਿਆਦਾਤਰ ਇਸ ਚੀਜ਼ ਦਾ ਵਾ, ਸਾਡਾ ਘਰ ਦੇ ਵਿੱਚ ਸਾਰਾ ਕੁਝ ਹੈਗਾ, ਮਾਲਕ ਦੀ ਕਿਰਪਾ ਆ।
ਤੇ ਜਿਹੜਾ ਕੋਈ ਤੁਹਾਡੇ ਨਾਲ ਜੁੜਿਆ ਵਾ, ਜਿਹੜਾ ਤੁਹਾਡੇ ਸੰਪਰਕ 'ਚ ਆ, ਜਿਹੜਾ ਕੋਈ ਦਾਨ ਕਰਦੇ ਜੀ, ਸੇਵਾ ਕਰਦੇ ਜੀ, ਉਹਨਾਂ ਦੀ ਸੇਵਾ ਥਾਏ ਪਵੇ, ਸੋਚ ਸਮਝ ਕੇ।
ਹੁਣ ਸਮਾਨ ਘੱਟ ਆਵੇ, ਇਹ ਬਾਅਦ ਦੇ ਵਿੱਚ ਜ਼ਰੂਰਤ ਪੈਣੀ ਆ। ਕੁਛ ਟਾਈਮ ਸਾਨੂੰ ਬਾਅਦ ਚ ਇਧਰ ਜ਼ਰੂਰਤ ਪੈਣੀ ਆ। ਜਿਸ ਤਰ੍ਹਾਂ ਮੰਨ ਲਓ ਬੈਕਾਂ ਤੇ ਬੈਠੇ ਹੋਏ ਆ, ਹੁਣ ਇਹ ਸਮਾਨ ਬੇਕਾਰ ਜਾਣ ਡਿਆ, ਜਿੰਨਾ ਲੈ ਕੇ ਆਉਂਦੇ ਲੋਕ ਸਟਾਕ ਕਰਦੇ, ਪਤਾ ਨਹੀਂ ਵੇਚਣਾ ਕੀ ਚੱਕਰ ਆ, ਬਿਨਾਂ ਮਤਲਬ ਤੋਂ ਪਾਣੀ ਖਾਣ ਡੇ ਆ, ਜਿਨ੍ਹਾਂ ਨੂੰ ਰੁਪਈਏ ਦੀ ਜ਼ਰੂਰਤ ਨਹੀਂ ਹੈਗੀ,
ਹੁਣ ਹੁਣ ਵੇਖੋ ਭਾਜੀ, ਅਸੀਂ
ਜਿਹਨਾਂ ਬੰਦਿਆਂ ਨਹੀਂ ਵੀ ਮਾਲ ਡਾਂਗਰ ਰੱਖਿਆ,
ਜਿਨ੍ਹਾਂ ਦੇ ਘਰ ਮਾਲਕ ਨੇ ਸਾਰਾ ਕੁਝ ਦਿੱਤਾ, ਉਹ ਵੀ ਲੋਕ ਇਕੱਠਾ ਕਰ ਰਹੇ।
ਸਰ ਹੁਣ ਸਾਡੇ ਪਸ਼ੂ ਹੀ ਆ, ਪਸ਼ੂ ਸਾਰੇ ਅਸੀਂ ਬਾਹਰ ਕੱਢੇ ਹੋਏ ਆ। ਅੱਜ ਤੋਂ ਦਸਾਂ
ਹੂੰ
ਹਾਂ,
ਦਿਨਾਂ ਨੂੰ ਅਸੀਂ ਪਸ਼ੂ ਘਰ ਲਿਆਉਣੇ ਆ। ਸਾਡੇ ਪਸ਼ੂਆਂ ਵਾਲੇ ਅਸੀਂ ਪਾਉਣਾ ਚਾਰਾ ਸਾਡਾ ਖਰਾਬ ਹੋਇਆ, ਅਸੀਂ ਦਸਾਂ ਦਿਨਾਂ ਨੂੰ ਘਰ ਲਿਆ ਕੇ ਕੀ ਪਾਵਾਂਗੇ?
ਤੂੜੀ ਸਾਰੀ ਖਰਾਬ ਹੋ ਗਈ।
ਸਾਨੂੰ ਅੱਜ ਤੋਂ ਦਸਾਂ ਪੰਦਰਾਂ ਦਿਨਾਂ ਲੋੜ ਪੈਣੀ ਆ ਪਸ਼ੂਆਂ ਨੂੰ ਪਾਉਣ ਦੀ ਚਾਰਾ।
ਸੁੱਕ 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 ਭਾਈ ਨੰਬਰ ਲੈ ਲਓ ਉਹਨਾਂ ਦਾ।
ਅਸੀਂ ਕੀ ਕਰਾਂਗੇ ਹੁਣ? ਅਸੀਂ ਇਕੱਠਾ ਕਰਕੇ ਪਾਣੀ 'ਚ ਕੀ ਕਰਾਂਗੇ?
ਨਾਲੇ ਸਾਨੂੰ ਸਾਡੇ ਕੋਲ ਜਾਣਾ ਹੀ ਨਹੀਂ, ਇੰਨੀ ਮੁਸ਼ਕਲ ਆ।
ਸਾਡੇ ਨਾਲ ਭਾਈ ਅੱਜ ਤੋਂ ਦਸ ਦਿਨ ਬਾਅਦ ਕਨੈਕਟ ਹੋਵੇ, ਜਿਹੜਾ ਅਸੀਂ ਵੰਡ ਜਾਂ ਚਾਰਾ ਜੋ ਵੀ ਆਉਂਦਾ ਸੀ ਲਵਾਉਣ ਵਾਸਤੇ ਕੋਈ ਜਗ੍ਹਾ ਸੁੱਕ ਸਕੇ।
ਨਹੀਂ, ਜੇ ਫੀਡ ਭੇਜੀ ਹੈ ਤੁਸੀਂ ਸਾਂਭ ਲੋਗੇ, ਵੰਡ ਲੋਗੇ?
ਅਸੀਂ ਵੰਡ ਲਾਂਗੇ, ਪਰ ਕੋਈ ਟਿਕਾਣਾ
ਪਰ ਉਹਨੂੰ ਅਜੇ ਨਹੀਂ
ਅਜੇ ਨਹੀਂ।
ਜੇ ਕੋਈ ਹਾਲੇ ਪੰਜ ਸੱਤ ਦਿਨ ਰੋਕ ਕੇ ਭੇਜੋ,
ਜਿੰਨਾ
ਤੇ ਕਨੈਕਟ ਕਰ ਲਓ, ਸਾਡਾ ਨੰਬਰ ਲੈ ਲਓ, ਉਹਦੇ
ਅੱਛਾ, ਨੰਬਰ
ਸਾਡੇ ਕੋਲ ਜਗ੍ਹਾ ਹੋਵੇ ਵੀ ਅਸੀਂ ਸੁੱਕੇ ਥਾਂ ਲਵਾ ਸਕੀਏ।
ਨੰਬਰ ਦੇ ਦੇ, ਕਿਉਂਕਿ ਅਜੇ ਤਾਂ ਬੇਕਾਰ
ਆਏ ਦਿਨ
ਦਸ ਦਿਨ
ਲੋਕ ਖੜ ਰਹੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਆ।
ਬੇਗਰ ਨਹੀਂ, ਦਸ ਦਿਨ ਦਾ
ਹਾਂ, ਵੇਚਣ ਡੇ ਆ,
ਆ ਕੱਲ ਹੀ ਭਾਜੀ ਸਾਡੇ ਪਿੰਡ ਚੋਕਰ ਲੱਥਾ ਆ ਤੇ ਬੰਦਿਆਂ ਟਰਾਲੀ ਤੋਂ ਲਵਾ ਕੇ ਤੇ ਪਰੇ ਦੁਕਾਨ ਤੇ ਦੋ ਸੌ ਰੁਪਏ ਘੱਟ ਤੇ ਵੇਚਤਾ ਆ।
ਹਾਂ,
ਇਹ
ਕੀ ਕਰਾਂਗੇ?
ਵੇ ਤਾਂ
ਹਾਲਾਤ ਹੋ ਰਹੇ ਆ, ਕਿਉਂਕਿ ਜ਼ਰੂਰਤ ਪਿੰਡ 'ਚ ਡੰਗਰ
ਇਹ ਸਾ- ਇਹ ਸਾਡੇ ਪਿੰਡ ਦੇ ਹਾਲਾਤ ਹੋ ਰਹੇ ਆ।
ਇਹ ਇਹਨਾਂ ਦੇ ਜਿਹੜੇ ਸੇਵਾ
ਨਹੀਂ,
ਕਿਹੜਾ ਪਿੰਡ ਆ ਬਾਈ ਆਪਣਾ?
ਇਹੀ ਪਿੰਡ ਆ,
ਜੇ ਕੋ
ਗੱਗੋ ਮਾਲ
ਗੱਗੋਮਾਹਲ।
ਅਸੀਂ ਡੇਰੇ ਤੇ ਬੈਠੇ ਹੋਏ ਆ।
ਅੱਛਾ ਜੀ।
ਨਹੀਂ, ਜੇ ਕੋ ਡੰਗਰ ਹੈ ਨਹੀਂ ਉਹਨੂੰ ਦਿਓ ਹੀ ਨਾ।
ਦਿੰਦੇ ਵਿੱਚ ਤੇ ਤੁਹਾਨੂੰ ਕੀ ਪਤਾ ਵੀ ਕਿਹਦੇ ਕੋਲ ਡੰਗਰ ਆ?
ਬਾਜੀ ਹੁਣ ਤੁਸੀਂ ਆਏ ਹੋ, ਤੁਹਾਨੂੰ ਕੀ ਪਤਾ ਮੇਰੇ ਕੋਲ ਡੰਗਰ ਹੈਗੇ ਜਾਂ ਨਹੀਂ ਹੈਗੇ।
ਹਾਂ, ਇਹ ਵੀ ਗੱਲ ਸਹੀ ਹੈ।
ਤੁਹਾਨੂੰ ਇਸ ਚੀਜ਼ ਦਾ ਨਹੀਂ ਪਤਾ ਮੈਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ।
ਰਾਸ਼ਨ ਬਹੁਤ ਹੈ, ਰਾਸ਼ਨ ਦੀ ਕੋਈ
ਅਸੀਂ ਕਹਿੰਦੇ ਆਪ
ਸਾਨੂੰ
ਅੰਦਰ ਭਰਨ ਦੇ ਲੋਕ
ਸੁਚੇਤ ਹੋਣਾ ਪੈਣਾ ਵਾ ਜਿਹੜੇ ਸੇਵਾ ਵਾਲੇ ਨੇ ਜਿਹਨੇ
ਅਸੀਂ ਤੇ ਇਹੋ ਹੀ ਅਪੀਲ ਕਰਾਂਗੇ ਵੀ ਦਸ ਦਿਨ ਬਾਅਦ ਚ, ਪੰਦਰਾਂ ਦਿਨ ਬਾਅਦ ਚ ਆਓ, ਫਿਰ ਕਿਸਾਨਾਂ ਦੀ ਮਦਦ ਕਰੋ।
ਜੋ ਵੀ ਬੀਜ
ਕਿਸੇ ਦੀ ਕਣਕ ਬਚਾਓ, ਕਿਸੇ ਨੂੰ ਡੀਜ਼ਲ ਦੀ ਲੋੜ ਡੀਜ਼ਲ ਦਿਓ, ਕਿਸੇ ਨੂੰ ਖਾਦ ਦਿਓ, ਕੋਈ ਪਸ਼ੂਆਂ ਦਾ ਚਾਰਾ ਦਸਾਂ ਪੰਦਰਾਂ ਦਿਨਾਂ ਨੂੰ ਦਿਓ, ਕਿਸੇ ਨੂੰ ਤੂੜੀ ਦਿਓ।
ਹੂੰ
ਹੁਣ ਅਜੇ ਦਸ ਦਿਨ ਨਾ ਆਓ।
ਅਜੇ ਦਸ ਦਿਨ ਨਾ ਆਵੇ।
ਨਾ।
ਇੱਕ ਚੱਕਰ ਆ ਵੀ
ਅਜੇ ਡੇਰਿਆਂ ਤੱਕ, ਬੈਕਾਂ ਤੱਕ ਕੁਝ ਨਹੀਂ ਪੁੱਛਦਾ ਹੁੰਦਿਆ ਤੇ ਨਾ ਕੋਈ ਬੈਕ ਵਾਲਾ ਲਵਾ ਹੀ ਸਕਦਾ ਕੋਈ।
ਸਾਡੀ ਸਾਈਡ ਤੇ ਨਾ ਟਰੈਕਟਰ ਜਾ ਸਕਦਾ, ਨਾ ਬੰਦਾ ਤੁਰ ਕੇ ਜਾ ਸਕਦਾ ਜਿਹੜਾ ਬਾਹਰੋਂ ਆ ਰਿਹਾ, ਕਿਉਂਕਿ ਹਰ ਰਸਤਾ ਭਰਾ ਹੈ।
ਐ ਇਹਨਾਂ ਨਾ ਪਾਣੀ ਜੇ ਪੰਜ ਪੰਜ ਫੁੱਟ।
ਬੱਚੇ ਅੰਦਰ ਹੀ ਆ।
ਬੱਚੇ ਹਾਂਜੀ ਉੱਥੇ ਹੀ ਸਾਰਿਆਂ ਕੋਲ।
ਹਾਂਜੀ, ਕਿਉਂਕਿ ਅਸੀਂ ਘਰ ਨਹੀਂ ਛੱਡ ਸਕਦੇ ਨਾ।
ਨਹੀਂ, ਘਰਾਂ 'ਚ ਪਾਣੀ ਨਹੀਂ ਗਿਆ ਹੈਗਾ।
ਘਰਾਂ 'ਚ ਪਾਣੀ ਨਹੀਂ ਗਿਆ, ਘਰਾਂ ਤੋਂ ਥੱਲੇ ਥੱਲੇ ਰਿਹਾ, ਫਸਲਾਂ ਸਾਰੀਆਂ
ਆਹ
ਮੇਨ ਗੇਟ ਤੱਕ
ਖਰਾਬ ਹੋ ਗਈਆਂ।
ਵੇਖੋ, ਆ ਸਾਡਾ ਮੇਨ ਰੋਡ ਆ ਰਿਹਾ, ਇਹਨੇ ਸਾਨੂੰ ਬਹੁਤ ਡੱਕ ਲਾਈ ਹੋਈ ਹੈ ਪਿੱਛੇ, ਅੱਗੇ ਪਾਣੀ ਹੈਗਾ ਨਹੀਂਗਾ, ਤਿੰਨ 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 ਚਾਰ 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 ਫੁੱਟ।
ਹੂੰ
ਇਹ ਸਾਨੂੰ ਸੜਕ ਨੇ ਡੱਕ ਲਾ ਕੇ ਪਿੱਛੇ ਸਾਡੇ ਘਰਾਂ ਤੱਕ ਪਾਣੀ ਬਚਾ ਕੇ ਸਾਨੂੰ ਡੱਕ ਲਾ ਕੇ
ਉਹ ਡਾ ਡਾਫ ਲੱਗ ਗਈ ਨਾ ਹੁਣ
ਦਾਵ ਲੱਗੀ ਸੜਕ ਦੇ।
ਸਾਨੂੰ ਡੋਬਿਆ ਪਿਆ।
ਤੇ ਉਹ ਅੱਗੇ ਪਿੰਡ ਦੇ ਵਿੱਚ ਪਾਣੀ ਚੱਲਣ ਡਿਆ ਨਾ ਸਾਹਮਣੇ।
ਹਾਂਜੀ, ਉਹ ਥੋੜਾ ਜਿਹਾ ਇਧਰੋਂ ਹੋਣ ਡਿਆ ਕ੍ਰਾਸਿੰਗ ਹੈ ਸਾਈਡ ਤੋਂ।
ਹਾਂਜੀ ਹਾਂਜੀ,
ਚਲੋ ਕੋਈ ਨੀ, ਤੁਹਾਡੀ ਆਵਾਜ਼ ਪਹੁੰਚਾਉਂਦੇ ਆਪਾਂ।
ਮਿਹਰਬਾਨੀ ਜੀ, ਮਿਹਰਬਾਨੀ।
ਹਾਂ, ਇਹ ਬਿਲਕੁਲ।
ਸੋ।